ਸਬਜ਼ੀ ਤੇ ਬਣ ਹੀ ਗਈ ਆ। ਏਦਾਂ ਕਰਦੀ, ਦੋ ਭਾਂਡੇ ਵੀ ਲਾਗੇ ਮਾਂਜ ਕੇ ਨਾ ਤੇ ਫੇਰ ਹੀ ਕਰਨ ਨੂੰ ਕਹਿੰਦੀ ਆ ਵੀ ਤੂੰ ਵੀ ਰੋਟੀ ਖਾ ਲਾ। ਕਦੋਂ ਦਾ ਗਿਆ ਵਾ ਤੇ ਹਾਲੇ ਤੱਕ ਨਹੀਂ ਗਾ ਆਇਆ ਹੈਗਾ। ਪਤਾ ਨਹੀਂ ਹੈ ਕਿੱਥੇ ਆ, ਹਵੇਲੀ ਤੇ ਮੈਨੂੰ ਲੱਭਣ ਨਹੀਂ ਦਿਆ। ਜਾ ਕੇ ਵੇਖਨੀ ਆ, ਤੈਨੂੰ ਕਹਿੰਦੀ ਰੋਟੀ ਖਾ ਲਾਂਗਾ ਪਹਿਲਾਂ। ਮੰਮੀ, ਜੇ ਤੂੰ ਆਪ ਚੱਲ ਜਾਣਾ ਸੀ ਤੇ ਸਾਨੂੰ ਵੀ ਲੈ ਜਾਨੀ ਓ। ਸਾਨੂੰ ਕੱਲ ਇੱਥੇ ਛੱਡ ਗਈ ਆ ਧੱਕੇ ਖਾਣ ਨੂੰ, ਨਾਲੇ ਕਿਸੇ ਦੀਆਂ ਗੱਲਾਂ ਸੁਣਨ ਨੂੰ। ਨਾਲੇ ਮਾਮੀ ਨੇ ਵੀ ਨਾ ਅੱਜ ਹੱਦ ਹੀ ਕਰ ਦਿੱਤੀ ਆ। ਅਸੀਂ ਤੇਰੀ ਮਾਂ ਨੇ ਕਿਹੜਾ ਕੁਛ ਸਿਖਾਇਆ ਵਾ?
ਗੱਲ ਏਦਾਂ ਵਾ, ਉਹ ਵਾ ਨਿਆਣ ਸਿਆਣ, ਜੇ ਉਹ ਨਿਆਣ ਸਿਆਣ ਵਾ ਤੇ ਤੂੰ ਤੇ ਸਿਆਣੀ ਆ, ਤੇ ਬੰਦਾ ਪਿਆਰ ਨਾਲ ਬੱਚੇ ਨੂੰ ਸਮਝਾ ਦਿੰਦਾ ਵਾ ਵੀ ਪੁੱਤ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਆਹ ਕੰਮ ਕਰ। ਚਲੋ ਜੇ।
ਉਹ ਪੁੱਤ, ਹੁਣ ਮਾਮੇ ਤੇਰੇ ਕੋਲ ਬਥੇਰੀ ਪੈਲੀ ਪੂਲੀ ਆ।
ਓਏ ਆਹੋ, ਇਹ ਤੇ ਹੈ ਹੀ ਆ।
ਤੇ ਮੈਨੂੰ ਇਹ ਆ ਵੀ ਉਹ ਗੰਢੇ ਆ, ਰੁਪਈਆ ਦੋ ਚਾਰ ਲੱਖ ਉਹਨਾਂ ਕੋਲ ਫੜ ਲਾਂਗੇ।
ਕੋਈ ਗੱਲ ਨਹੀਂ, ਉਹਨਾਂ ਕਿਹੜੀ ਨਾ ਕਰਨੀ ਆ, ਕੋਈ ਗੱਲ ਨਹੀਂ, ਲੈ ਆਵਾਂਗੇ।
ਤੇ ਕੰਮ ਦੋਵੇਂ ਕੱਢਣ ਵਾਲੇ ਆ, ਪੈਲੀ ਵਾਲਾ ਵੀ ਕੱਢਣ।